ਹਾਂਜੀ, ਸਤਿ ਸ੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਸਵਾਗਤ ਆ ਨਵੇਂ ਵਲੌਗ 'ਚ ਤੁਹਾਡਾ। ਆ ਗਏ ਆ ਬੁੱਢਿਆ। ਇਹ ਸਾਡਾ ਬੁੱਢਾ ਭਰਾ, ਇਹਨੇ ਬੜਾ ਗਲਤ ਕੰਮ ਕੀਤਾ। ਇਹ ਮੇਰੇ ਬੈੱਡ ਦੇ ਗੱਦੇ ਥੱਲੇ ਤਕੜੀ ਭਾਨ ਪਈ ਸੀ, ਚੰਗੀ ਹੋਣੀ ਕੋਈ 200-250 ਦੀ, ਹੈਨਾ, ਇਕੱਠੀ ਕਰ ਉੱਥੇ ਰੱਖਦਾ ਰਹਿੰਦਾ ਸੀ ਮੈਂ। ਸਾਰੀ ਚੋਰੀ ਕਰ ਲਈ ਅੱਜ ਇਹਨੇ। ਕਰਨੀ ਪਤਾ ਨਹੀਂ ਨਾ ਕੀ ਆ, ਉਹ ਇੱਕ ਤਾਂ ਉਦੋਂ ਦੀਵਾਲੀ ਵਾਲੇ ਦਿਨ ਇਹ ਪਟਾਕੇ ਲੈ ਗਿਆ। ਹੈਂ, ਨਿਆਣੇ ਨੂੰ ਤੂੰ ਇਦਾਂ ਦੇ ਕੰਮ ਕਾਹਲੇ ਕਰਦਾ ਸੀ? ਆਹ ਤਾਂ ਤੂੰ ਚੋਰੀ ਕਰਕੇ ਲੈ ਕੇ ਆਇਆ ਕਿਤੇ। ਹੁਣ ਕਿੱਥੇ ਕਿਹਨੂੰ ਦੇਣ ਚੱਲਣਾ ਇਹ ਤੂੰ? ਆਹ ਪਿੱਛੇ ਗੁੱਡਾ ਜਿਹਾ। ਇਹ ਮਨੂ ਦੀ ਜਗ੍ਹਾ ਰੱਖਿਆ ਹੋਇਆ ਸੀ ਉਦਾਂ। ਅੱਜ ਅਸੀਂ ਦੋਏ ਜਣੇ ਆ।
ਮਨੂ ਮਿਸ ਕਰਦੇ, ਮਨੂ।
ਮਨੂ ਨੂੰ ਮਿਸ ਕਰਦੇ ਆ ਅਸੀਂ।
ਤਾਂ ਰੱਖਿਆ।
ਅੱਜ ਇਹ ਤਾਂ ਰੱਖਿਆ। ਮਨੂ ਅੱਜ ਕਿਤੇ ਗਿਆ ਆ।
ਮਨੂ ਕਹਿੰਦਾ ਲੰਮਾ ਪਾਇਆ।
ਹਾਂ, ਬਿਲਕੁਲ। ਤਾਂ ਅਸੀਂ ਰੱਖਿਆ ਇਹ। ਬਾਕੀ ਤੁਹਾਨੂੰ ਦਿਖਾਲਦੇ ਆ ਅੱਗੇ ਅੱਗੇ ਵਲੌਗ 'ਚ। ਵਲੌਗ ਥੋੜਾ ਲੰਬਾ ਹੀ ਆਊਗਾ, ਲੰਬਾ। ਉਹ ਦੇਖੀਂ, ਖੱਚਰ ਚ ਨਾ ਮਾਰੀਂ ਬੁੜਿਆ।
आज पहाड़ों में लेके जाएंगे।
500 ਦਾ ਮੁੜੇ ਜਾਣੀ ਆ।
ਨਹੀਂ ਮੁੜਨੀ ਮਾਮਾ, i20 ਗੱਡੀ ਹੈ।
ਪਵਾ ਲੈਂਦੇ 500 ਦਾ।
ਇਹ ਕਿਹੜੀ ਨਾਰਮਲ ਗੱਡੀ ਹੈ? ਦੱਸ।
ਨਾਰਮਲ ਕਿਤੇ ਕਿਆ ਜੀ ਵੈਗਨ ਆ ਇਹ?
ਮਾਮਾ, ਜੀ ਵੈਗਨ ਵੀ ਨਹੀਂ ਇੰਨਾ ਤੇਲ ਖਾਂਦੀ।
ਹਾਂ, ਉੱਥੇ ਨਹੀਂ ਵੱਜੀ। ਦੇਖ ਲਓ ਜੀ ਵੈਗਨ।
ਸਪੈਸ਼ਲ ਹੈ ਇਹ, ਸਪੈਸ਼ਲ ਮਾਮਾ, ਯੈਸ, ਸਪੈਸ਼ਲ ਗੱਡੀ ਹੈ, ਸਪੈਸ਼ਲ।
ਉਰੇ ਆ। ਕਿੱਦਾਂ ਹਾਲ?
ਵਧੀਆ ਭਾਈ।
ਚੋਰੀ ਕਰਨ ਆਏ ਆ।
ਅੱਛਾ ਜੀ।
ਹਾਂ, ਲੈ ਫੜਾ, ਕਿੰਨੇ ਪੈਸੇ ਝੋਲੇ? ਝੋਲੇ ਵਾਲੇ। ਹਾਂ, 20 20 ਮੈਂ 20 ਹੈਂ? ਉਹ ਮੈਂ ਕਿਹਾ ਜੇ ਸਾਡੇ ਕੋਲ ਦੂਸਰਾ ਹੈ ਨਹੀਂ, ਗੂਗਲ ਪੇ ਤੇ ਕੈਸ਼ ਬੜੇ ਨੋਟ ਹੈ ਨਹੀਂ, ਭਾਨ ਚੱਲੂ?
ਕਿੰਨੀ ਕੁ ਭਾਨ ਆ?
ਉਹ 250 ਦੀ ਆ। ਬੰਦੇ ਕੀ ਕਹਿੰਦੇ ਆ? ਕਹਿੰਦੇ ਇੰਗਲੈਂਡ ਤੋਂ ਆਇਆ, ਨੰਬਰ ਉਮਰ ਨੂੰ ਕਰਦਾ ਇਹ।
ਉਹ ਬਾਬਾ, ਇੱਕੋ ਹੀ ਗੱਲ ਆ, ਦੇਖ ਤੈਂ ਪਿਲਾ ਲਿਆ, ਮੈਂ ਪਿਲਾ ਲਿਆ, ਸਾਡਾ
ਤੇ ਉਹੀ ਗੱਲ ਕਰਦਾ ਵੀ ਤੂੰ ਪਿਲਾ ਦੇ।
ਸਾਡਾ ਕੋਈ ਵੰਡਿਆ ਮਾਮਾ?
ਉਹੀ ਤਾਂ ਮੈਂ ਗੱਲ ਕਰਦਾ, ਤੇਲ ਮੈਂ ਪਵਾਤਾ, ਕੌਫੀ ਤੂੰ ਪਿਲਾ ਲਾ।
ਚੱਲ ਕੋਈ ਨਹੀਂ। ਹੈਂ? ਹਜੇ ਕੈਸ਼ ਹੈ ਨਹੀਂ, ਆ ਜਾਣਾ ਫਿਰ ਬਾਹਰੋਂ ਬੂਹਰੋਂ, ਫਿਰ ਕਰਦੇ ਆ ਗੱਲ, ਕੋਈ ਨਹੀਂ। ਮਸ਼ੀਨ ਹੀ
ਤੂੰ ਬਾਹਰੋਂ ਆਇਆ, ਲੈ ਕੇ ਕੀ ਆਇਆ, ਇਹ ਤਾਂ ਦੱਸ ਦੇ ਮੈਨੂੰ।
ਉਹ ਮੈਂ ਤਾਂ ਉੱਦਾਂ ਹੀ ਗਿਆ ਸੀ ਬਾਹਰ ਨੂੰ ਯਾਰ, ਮੈਂ ਤਾਂ ਆਪ ਖਾਲੀ ਆਇਆ ਬਾਹਰੋਂ।
ਕੱਪੜੇ ਪਾ ਕੇ ਆਇਆ ਸੀ ਕਿ ਨੰਗਾ ਆਇਆ ਸੀ? ਪਾਇਆ ਸੀ। ਉਹ ਮਨੂ ਸਾਡਾ ਅੱਜ ਚੁੱਪ ਚਾਪ ਬੈਠਾ ਬਾਹਲਾ ਹੀ। ਮਨੂ, ਉਹ ਲੈਵਲ।
ਢਿੱਲਾ ਹੋਇਆ।
ਬੋਲ, ਏਦਾਂ ਯਾਰ ਰੁੱਸਿਆ ਵਾ ਗੱਲ ਨਹੀਂ।
ਢਿੱਲਾ ਹੋਇਆ ਮਨੂ।
ਆਹ ਦੇਖ ਲਓ, ਮਨੂ ਅੱਜ ਸ਼ਾਂਤ ਆ ਥੋੜਾ ਜਿਹਾ।
ਚੀਕਾਂ ਨਹੀਂ ਮਾਰਦਾ।
ਕੋਈ ਨਹੀਂ, ਇਹਨੂੰ ਪਿਲਾਉਂਦੇ ਆ ਕੌਫੀ ਕੂਫੀ, ਫਿਰ ਦੱਸਦੇ ਤੁਹਾਨੂੰ, ਗੜਕੂਗਾ ਇਹ।
ਮਾਰੂੰਗਾ।
ਆ ਗਿਆ, ਆਇਆ ਲੈਵਲ। ਓ ਮਨੂ, ਆਇਆ ਲੈਵਲ। ਅਜੇ ਵੀ ਸੀਲ ਕਰ ਰਿਹਾ।
ਜਿੱਤ ਗਿਆ ਸਕੂਟਰ।
ਜਿੱਤ ਗਿਆ ਘੋੜਾ।
ਜਿੱਤ ਗਿਆ ਘੋੜਾ।
ਓ ਮਨੂ, ਬੋਲ ਪਾ ਕਿਆ ਕਰਦਾ? ਉਹ ਆ ਗਿਆ ਤੇਰਾ KFC। ਓਏ, ਲਗਾਉਂਗਾ ਕਿ ਨਹੀਂ? ਉਹ ਮੋੜ ਦੇ, ਮੋੜ ਦੇ, ਮੋੜ ਦੇ, ਇੱਧਰੋਂ ਕਿੱਧਰੋਂ? ਉਹ ਭਰਾਵਾ ਪੁੱਠੇ। ਤੇਰਾ ਹਿੱਲ ਗਈ ਓਏ।
ਮੈਂ ਉਹ ਤੋਂ ਮੋੜਨਾ, ਪਿੱਛੇ ਗੱਡੀ।
ਉਹ ਤੋਂ ਮੁੜਨਾ ਗੱਡੀ, ਫੇਰ ਹੌਲੀ ਚਲਾ, ਅੱਗ ਲੱਗੀ ਉਹਦੇ। ਹੁਣ ਮੋਹਰੇ ਨਾ ਮਾਰੀਂ ਅੱਜ। ਆ ਤਾਂ ਯਾਰ ਡਰਾਈਵ ਥਰੂ ਆ, ਉਧਰੋਂ ਆਣਾ। ਜਾ ਵੀ ਨਹੀਂ ਸਕਦੇ ਇੱਥੋਂ ਤਾਂ। ਚੱਲ ਤੋਰ। ਧਿਆਨ ਨਾਲ ਮੋੜੀਂ।
ਮੈਂ ਮਾਮਾ ਲੈਵਲ ਆ, ਆਹ ਗੱਡੀ।
ਲੈਵਲ ਤੈਨੂੰ ਪਤਾ ਲੱਗਾ ਨਹੀਂ, ਉੱਥੋਂ ਮੁੜਨੀ ਸੀ, ਉਹ ਪਰਲੇ ਪਾਸੇ ਦੇ ਇੱਥੋਂ। ਮੋੜੀ ਕਿੱਧਰੋਂ ਜਾਣਾ? ਨਿਆਣੇ ਨਾ ਮਾਰਦੀਂ ਭਰਾਵਾ।
ਲੈਵਲ ਆ।
ਕੱਢ ਦੋ। ਆ ਭਰਾ ਮਿਲੇ ਆਪਾਂ ਨੂੰ, ਇਹ ਖਾਸ ਕਰ ਸਾਨੂੰ ਨਹੀਂ ਮਿਲੇ, ਇਹਦੇ ਕਰਕੇ ਮਿਲੇ, ਇਹਦੇ ਫੈਨ ਆ ਕਹਿੰਦੇ ਅਸੀਂ।
ਭਰਾ ਆ।
ਮੈਨੂੰ ਤੇ ਮਨੂ ਤਾਂ ਕਹਿੰਦੇ ਜਾਣਦੇ, Gogo ਤੇ ਮਨੂ ਤਾਂ ਜਾਣਦੇ ਨਹੀਂ ਨਾ ਤੁਸੀਂ। ਇਹਨੂੰ ਜਾਣਦੇ ਕਿ ਨਹੀਂ?
ਇਹਦੇ ਫੈਨ ਆ ਅਸੀਂ ਤਾਂ ਭਾਈ ਦੇ।
ਲੈ ਇਹਦੇ ਫੈਨ ਆ ਇਹ, ਇਹਦੇ। ਲੈ ਤਾਂ ਛਾਇਆ ਪਿਆ ਬੁੱਢਾ ਸਾਡਾ।
ਆਇਆ ਸਾਡੇ ਯਾਰ।
ਹੈਂ?
ਆ ਚੈੱਕ ਕਰ ਲੈਵਲ।
ਭਰਾ ਆ।
ਨਹੀਂ, ਨਹੀਂ, ਭਰਾ ਆ ਆਪਣੇ।
ਭਰਾ ਆ, ਭਰਾ।
ਠੀਕ ਨੀ?
ਉਹ ਯਾਰ ਭਰਾ ਕਿੱਦਾਂ ਕਹੇ ਤੂੰ? ਤਾਇਆ ਲੱਗਦਾ ਇਹ। ਤੂੰ ਭਰਾ ਕਿੱਦਾਂ ਕਹਿਣਾ ਹੁੰਦਾ ਸੀ? ਹੈਂ?
ਭਰਾ ਆ।
ਨਹੀਂ, ਨਹੀਂ, ਭਰਾ ਆਪਾਂ।
ਤਾਇਆ, ਤਾਇਆ। ਕਹਿ ਤਾਇਆ।
ਤਾਇਆ।
ਚੱਲ ਕਹਿ ਯਾਰ, ਇਹ ਕਿਆ ਹੋ ਗਿਆ ਲੈ ਤੂੰ?
ਹੋਰ ਵਧੀਆ?
ਬਹੁਤ ਵਧੀਆ ਭਰਾ।
ਹਾਂ। ਲਵ you, love you ਭਰਾਵਾ।
Love you, love you,
video ਦੇਖਦੇ ਹੁੰਦੇ? ਕਹਿ ਦੋ ਫਿਰ ਇੱਕ ਵਾਰੀ ਆ ਗਏ ਆ।
ਆ ਗਏ ਆ ਜੀ।
ਆ ਲੈਵਲ।
ਆ ਲੈਵਲ।
ਪੈਸੇ।
ਪੈਸੇ ਤਾਂ ਅਸੀਂ ਦੇਣੇ ਆ ਭਾਨ।
ਮੈਂ ਵੀ ਦੇਣੇ।
ਭਾਨ, ਬੈੱਡ ਵਾਲੀ।
ਨਹੀਂ, ਉੱਥੇ ਇੱਕ ਦੋ ਛੋਟ ਜੋ ਦੋ ਕੌਫੀਆਂ ਪੀਣੀਆਂ ਹੁਣ।
ਉਹ ਆ ਇੰਨੀ ਕੁ ਤਾਂ ਹੁੰਦੀ ਇਹ ਚ।
ਆਪਣੇ ਪੈਸਿਆਂ ਦੇ ਕਦੇ ਪੀਤੇ ਦੋ?
ਪੀਤੇ ਹੀ ਆ ਬਥੇਰੇ ਵਾਰੀ ਪੀਤੇ ਮਾਮਾ, ਇੰਨੇ ਪਿਲਾਏ ਸਾਨੂੰ ਭੈਣ ਚੋ।
ਕਿਹਨੇ? ਤੂੰ ਤਾਂ ਲੰਗਰ ਲਾਉਂਦਾ ਰਿਹਾ।
ਲੈ, ਭੁੱਲ ਗਿਆ।
ਹੁਣੇ ਹੁਣੇ ਚੱਲ ਜਾਣਾ ਉੱਥੇ, ਉਹਨੂੰ ਕਹਿਣਾ ਯਾਰ ਦੱਸੋ ਇਹਨੇ ਕਦੋਂ ਪੈਸੇ ਦਿੱਤੇ ਇੱਥੇ? ਉਹ ਸੰਦੀਪ, ਕਦ ਦੇ ਇੱਥੇ ਕੈਫੇ ਜਾਣੇ ਅਸੀਂ ਤਾਂ ਇੱਕ ਵਾਰੀ ਵੀ ਇੱਥੇ ਕਦੇ ਪੈਸੇ ਨਹੀਂ।
ਕੱਲ੍ਹ ਨਹੀਂ ਦਿੱਤੇ।
ਕਦੋਂ?
ਮਾਮਾ ਬਥੇਰੀ ਵਾਰੀ ਦਿੱਤੇ ਇੱਥੇ ਪੈਸੇ ਮੈਂ।
ਕਦੇ ਵੀ ਨਹੀਂ ਦਿੱਤੇ। ਮੈਂ ਹੁਣੇ ਰਿਕਾਰਡ ਕਢਾਣਾ ਅੱਜ ਹੀ।
ਕਢਾ ਲਾ।
ਕਹਿਣਾ ਕੈਮਰੇ ਚੈੱਕ ਕਰੋ 2 ਸਾਲਾਂ ਦੇ ਤੁਸੀਂ।
ਲੈ ਦੱਸ, ਬਥੇਰੀ।
ਇੱਕ ਵਾਰੀ ਵੀ ਜੇਬ 'ਚ ਹੱਥ ਪਾ ਕੇ ਨੇ ਪੈਸੇ ਕੱਢੇ। ਇੰਗਲੈਂਡ ਤੋਂ ਵੀ ਆ ਗਿਆ ਤੂੰ।
ਲਾ।
ਹੈਂ?
ਇਹ ਦਿੱਤੇ ਕੱਲ੍ਹ ਨੇ, ਇੰਨੀ ਵਾਰੀ ਦਿੱਤੇ।
ਨਹੀਂ, ਜਦ ਉਦਾਂ ਜਦ ਪਹਿਲਾਂ ਨਵੇਂ ਨਵੇਂ ਅਸੀਂ ਕੌਫੀਆਂ ਕਾਫੀਆਂ ਪੀਣ ਲੱਗੇ, ਯਾਦ ਨਹੀਂ ਸੀ ਇੰਨਾ ਕਰਦਾ ਨਾ।
ਉਹ
ਮੁੜ ਕੇ ਫਿਰ ਤੇਰੇ ਨਾਲ ਕੁੜੀਆਂ ਕੜੀਆਂ ਗੱਲਾਂ ਕਰਨ ਲੱਗ ਪਈਆਂ। ਫੇਰ ਤੂੰ ਹਨਾ, ਫੇਰ ਹੱਥ ਜਿਹਾ ਘੁੱਟਣ ਲੱਗ ਪਿਆ।
ਕੁੜੀਆਂ ਕੜੀਆਂ ਨਹੀਂ ਭਰਾਵਾ, ਮੈਂ
ਨਹੀਂ, ਕੁੜੀਆਂ ਕਹਿੰਦੀਆਂ ਤੈਨੂੰ ਫੇਰ ਦੂਜਾ ਕਰਿਆ ਕਰ।
ਉਹ ਕਿਹੜੀਆਂ ਕੁੜੀਆਂ?
ਉਹੀ।
ਉਹ ਭਰਾਵਾ ਜਾਣ ਦੇ।
ਉਹੀ। ਆ ਸਾਡਾ ਬੁੱਢਾ ਭਰਾ ਕਹਿੰਦਾ, ਇਹ ਮੱਝ ਮੰਗਦਾ ਸੀ, ਗਾਈਂ ਇਹੀ ਕਹਿੰਦਾ ਦੋ ਕੁ ਦਿਨ ਪਹਿਲਾਂ, ਕਹਿੰਦਾ ਗਾਈਂ ਚਾਹੀਦੀ ਆ। ਕੋਈ ਨਹੀਂ, ਮੈਂ ਕਿਹਾ ਦਵਾ ਦਿੰਨੇ ਆ ਫੇਰ ਗਾਈਆਂ ਗੁਈਆਂ। ਉਹ ਕਿੱਦਾਂ ਲੈਣੀ?
ਆਹੋ, ਲੈਣੀ।
ਦਿਖਾ ਲਾਂ ਲੈਵਲ ਫੇਰ?
ਦਿਖਾ ਲਾ।
ਹੈਂ? ਆ ਜਾ ਫੇਰ। ਉੱਠ। ਗਾਈਆਂ ਹੀ ਗਾਈਆਂ, ਮੈਂ ਕਿਹਾ ਮੱਝਾਂ ਹੀ ਮੱਝਾਂ ਕਰ ਦੇਣੀਆਂ। ਨਾਲੇ ਇਹਦੇ ਕੋਲ ਤਾਂ ਬੁੜੀਆਂ ਰੱਖੀਆਂ ਨੇ, ਅਸੀਂ ਬਿਲਕੁਲ 18 ਕੁ ਸਾਲਾਂ ਵਾਲੀ ਦਿਖਾ ਲੈਣੀ ਇਹਨੂੰ।
18 ਕੁ ਸਾਲ ਵਾਲੀ ਦਿਖਾ ਲੈਣੀ ਇਹਨੂੰ।
ਉਹ ਮਾਮਾ ਗਾਈ ਦੇ ਚੱਕਰ 'ਚ ਗੱਡੀ ਲੈ ਕੇ ਚਾਬੀ ਵਿੱਚੇ ਹੀ ਆ।
ਨਾ, ਵਿੱਚੇ ਹੀ ਆ? ਕੋਈ ਗੱਲ ਨਹੀਂ, ਫੇਰ ਕੀ, ਆ ਜਾ। ਤੇ ਸੰਦੀਪ, ਜਿੰਨੀ ਆ ਜਿਹੜੀ ਪਸੰਦ ਕਰਨੀ ਕਰ ਲਾ। ਆ ਘੋੜਾ, ਆ ਘੋੜਾ ਆ, ਖੱਚਰ ਵਾ। ਜਾਂਦੇ ਹੋਏ ਮਨੂ ਨੂੰ ਮਿਲ ਕੇ ਜਾਣਾ ਹੁਣ ਕਿ ਨਹੀਂ? ਮਿਲ ਚਲੀਏ?
ਚੱਲਦੇ ਆ।
ਕਹਿਣਾ ਆਇਆ ਨਹੀਂ ਉਹ ਵੀ।
ਉਹ ਤੂੰ ਆਇਆ ਨਹੀਂ ਯਾਰ, ਘਰ ਪਿੰਡਾਂ ਦੇ ਕੋਲ ਦੀ ਲੰਘ ਗਿਆ। ਉੱਚੇ ਕਾ ਪਤਾ ਕੋਕੋ।
ਇੱਥੇ ਬੋਲਦਾ।
ਉਹ ਕੋਕੋ ਯਾਰ ਚੰਗਾ ਬੰਦਾ ਆ। ਉਹ ਯਾਰ ਕੋਲੋਂ ਪਿੰਡਾਂ ਦੇ ਲੰਘ ਗਿਆ, ਚੰਗੀਆਂ ਗੱਲਾਂ ਨਹੀਂ ਤੁਹਾਡੇ ਲਈ।
ਇਹ ਖਬਰਸਾਰ ਲੈ ਚੱਲਦੇ ਆ।
ਖਬਰਦਾਰ ਲੈ ਚੱਲਦੇ ਆ।
ਬੁੱਢੇ ਦੇ ਪੇਸ਼ ਪੈਣਾ ਫਿਰ ਉਹਨੇ।
ਇਹ ਤਾਂ ਪੈਣਾ ਹੀ ਆ।
ਬੁੱਢੇ ਨੂੰ, ਉਹ ਤੇਰੀ ਸ਼ੂਗਰ ਵੱਧ ਜਾਂਦੀ ਬੁੱਢੇ।
ਇਹ ਤਾਂ ਪੈਣਾ ਹੀ ਆ।
ਤੇਰੇ ਪੇਸ਼ ਤਾਂ ਪੈਣਾ ਉਹਨੇ। ਕੋਈ ਨਹੀਂ, ਜਾਂਦੇ ਮਿਲ ਚੱਲਦੇ ਆ, ਦਿਖਾਲਦੇ ਤੁਹਾਨੂੰ ਮਨੂ ਨੂੰ, ਮਨੂ ਦਾ ਇਹ ਲੈਵਲ ਹੀ ਦਿਖਾਲਦੇ ਆ। ਯੋ।
ਚੀਕਾਂ ਮਰਾਨੇ ਉਹਦੀਆਂ।
ਪੁਲਿਸ ਆ ਗਈ, ਪੁਲਿਸ, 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 ਪੁਲਿਸ। ਬੈਲਟ ਲਾ ਲਾ, ਬੈਲਟ ਲਾ ਲਾ।
ਰਹਿਣ ਦੇ, ਚੱਲ।
ਬੈਲਟ ਵੀ ਨਹੀਂ ਕੋਈ।
ਉਹ ਭਰਾਵਾ, ਇੱਥੇ ਲੈਵਲ ਆਪਣਾ ਦੱਸਿਆ ਇਹਦਾ।
ਹੋ ਗਿਆ ਤਾਂ ਨਹੀਂ ਕੁਛ?
ਲੈਵਲ ਵਾ।
ਕਹਿ ਦੇਣਾ ਫੇਰ ਅਸੀਂ।
ਆ ਗਏ ਆ। ਅੰਕਲ ਜੀ, ਆਇਆ ਲੈਵਲ।
ਆਹ ਲੈਵਲ।
ਆਇਆ ਲੈਵਲ।
ਜਿੱਤ ਗਿਆ ਘੋੜਾ।
ਆਓ ਜੀ, ਆ ਗਏ ਆ ਮਨੂ ਦੇ ਪਿੰਡਾਂ ਨੂੰ ਮੁੜ ਗਏ ਆ। ਬੱਸ ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ ਬੁੜਿਆ, ਓ ਬੁੜਿਆ, ਜਾਣ ਦੇ।
ਆ ਗਏ ਆ ਮਨੂ, ਆ ਗਏ ਆ।
ਮਨੂ ਦੀ ਆਵਾਜ਼ ਚ ਬੋਲ ਤਾਂ।
ਆ ਗਏ ਆ। ਆ ਗਏ ਆ ਮਨੂ ਓਏ। ਜਿੱਤ ਗਿਆ ਘੋੜਾ, ਜਿੱਤ ਗਿਆ ਘੋੜਾ।
ਉਹ ਦਿਖਾਲਦੇ ਆ ਤੁਹਾਨੂੰ ਅੱਗੇ ਅੱਗੇ ਹੋਰ ਫੇ ਮਨੂ ਤੇ ਰਾਣੋ ਨਾਲ ਵੀ ਤੁਹਾਨੂੰ ਮਿਲਾਨੇ ਆ ਮਾੜਾ ਜਿਹਾ। ਆਹ ਕੋਈ ਸ਼ੁਗਲ ਮੇਲਾ ਲਾਨੇ ਆ, ਨਾਲੇ ਦਿਖਾ ਰਹੇ ਆ ਅੱਗੇ ਅੱਗੇ ਤੁਹਾਨੂੰ ਹੋਰ। ਇੱਕ ਵਾਰੀ ਕਹਿ ਦੇ ਵੇ ਸੰਦੀਪ।
ਆ ਗਏ ਆ, ਆ ਗਏ ਆ।
ਆ ਮਨੂ, ਮਨੂ ਦੀ ਆਵਾਜ਼ ਚ ਮਨੂ ਸਾਹਮਣੇ ਆ ਗਿਆ ਯਾਰ, ਪਛਾਣ ਲਓ ਬੰਦਾ।
ਆ ਗਿਆ ਘੋੜਾ, ਜਿੱਤ ਗਿਆ ਘੋੜਾ।
ਓਏ ਆ ਸਾਡਾ ਯਾਰ।
ਇਹਦੀ ਹਵੇਲੀ ਦੇਖ ਲਓ।
ਆ ਬੱਚਾ ਬਾਹਰੋਂ ਸਪੋਰਟ
ਆ ਵੀ ਇੱਕ ਮਿੰਟ ਪਸ਼ੂ, ਮੈਂ ਇੰਟਰੋਡਕਸ਼ਨ ਕਰਾਣਾ। ਆਹਾ, ਆ ਇੱਕ ਆਹ ਆ।
ਉਧਰ ਓਏ, ਉਧਰ ਨਹੀਂ।
ਓਏ, ਖੜ ਲਾ।
ਓ ਨਹੀਂ, ਆ ਓਏ, ਬੱਚਾ ਕੈਮਰੇ ਮੂਹਰੇ ਲੈ ਕੇ ਨਾ ਆ ਮੇਰਾ ਭਰਾ।
ਇੱਕ ਆਹ ਆ।
ਇਹ
ਦੋ ਬੱਚੇ ਰੱਖੇ ਹੋਏ, ਇੱਕ ਗਾਈ ਆ।
ਓ ਨਹੀਂ, ਗਾਈਆਂ ਨੂੰ ਨਹੀਂ ਮਾਰਨਾ।
ਕਿਲੋ ਦੁੱਧ ਵਾਲੀ।
ਗਾਈ ਮਾਮਾ 50 ਲੀਟਰ ਦੁੱਧ ਆ।
ਕਿਲੋ ਦੁੱਧ ਵਾਲੀ ਗਾਈ ਰੱਖੀ ਮੈਨੂੰ
ਤੂੜੀ ਦੇ ਲੈ ਸਾਰੇ ਸਾਗ ਆਹ।
ਤੂੜੀ ਆ, ਕੱਲੀ ਤੂੜੀ ਆ।
ਮੈਂ ਨਾ ਦੋ ਚੀਜ਼ਾਂ ਮੈਨੂੰ ਘੈਂਟ ਲੱਗੀਆਂ, ਇੱਕ ਰਾਣੋ, ਹਾਂ, ਇਹ ਵਧੀਆ ਲੱਗੀ ਵੀ ਚੱਲ ਰੱਖਿਆ ਹੈ ਨਾ, ਇੱਕ ਉਹ ਸ਼ੇਰ ਰੱਖਿਆ ਆ।
ਸੁੰਦਰਾ ਆ।
ਬਸ ਹੋਰ ਕੁਛ ਨਹੀਂ। ਤੈਨੂੰ ਵੀ ਘਰਦਿਆਂ ਨੇ ਫਾਲਤੂ ਰੱਖਿਆ ਵਾ, ਮੈਂ ਹਿਸਾਬ ਕਿਤਾਬ ਜਿਹਾ ਲਾ ਲਿਆ ਨਾ।
ਤੂੜੀ ਵਾਲੇ ਕਮਰੇ ਸਿੱਟਿਆ ਇਹਨੂੰ।
ਐਵੇਂ ਖਾ ਲਿਆ। ਨਹੀਂ, ਪਸ਼ੂਆਂ ਦਾ ਕਿਆ ਸੀਨ ਵਾ, ਇੱਕ ਗਾਈ ਆ।
ਲੈ ਲਿਆ ਤੋਰੀਏ ਇਹਨਾਂ ਨੂੰ, ਇਹਨੇ ਤਾਂ ਬੇਇੱਜ਼ਤੀ ਕਰਨ ਹਟਣਾ ਹੀ ਨਹੀਂ। ਜਾ, ਜਾ ਛੇਤੀ।
ਹੈਂ, ਗਊਸ਼ਾਲਾ ਪਾਲਤੂ ਫੂਲਤੂ ਉੱਦਾਂ ਪਰ।
ਜੇ ਕਿਸੇ ਨੇ ਲੰਗਰ ਦੀ ਸੇਵਾ,
ਹਾਂ, ਕਿਸੇ ਨੇ ਚਾਰਾ ਚੂਰਾ ਭੇਜਣਾ ਤਾਂ ਭੇਜ ਦਿਓ।
ਤੇ ਪਿੰਡ ਦਾ ਤੁਹਾਨੂੰ ਪਤਾ ਹੀ ਆ, ਭਲਵਾਨ ਨੂੰ ਮੈਸੇਜ DM ਕਰ ਲਿਓ। ਤੇ ਇੱਥੇ DM ਕਰਕੇ ਪਹੁੰਚੋ, ਮੈਸੇਜ ਭਲਵਾਨ ਨਾਲ ਕੰਟੈਕਟ ਕਰੋ।
ਨਹੀਂ, ਪਸ਼ੂਆਂ ਦਾ ਕਿਆ ਸੀ?
ਨੰਬਰ ਲਿਖ ਲਓ ਮੇਰਾ, 98190 ਨਾ ਲੱਗੇ ਨਾ ਲੱਭੇ।
ਹਾਂ, ਬਸ।
ਤੂੰ ਪਹਿਲਾਂ ਮੈਨੂੰ ਗੱਲ ਤਾਂ ਦੱਸ। ਹਾਂ। ਚਲ ਪਸ਼ੂ ਮੈਂ ਵੀ ਰੱਖੇ ਹੋਏ ਆ, ਮੈਂ ਮੁੱਲ ਲਿਆ ਕੇ ਰੱਖਣੇ ਸੀ ਪਸ਼ੂ, ਰਾਹ ਵਾਟਿਓਂ ਕਾਹਲੇ ਫੜਦੇ ਤੁਸੀਂ?
ਹੈਂ? ਮਾਮਾ ਦੀ ਬਹੁਤ ਤਕੜੀ ਸੇਵਾ ਆ, ਲੋਕਾਂ ਦੇ ਫਸਲਾਂ ਖਰਾਬ ਹੁੰਦੀਆਂ ਕਿ ਨਹੀਂ ਹੁੰਦੀਆਂ? ਹੈਂ? ਅਸੀਂ ਹੁਣ ਉਹ ਛੱਡਣੇ ਆ ਜਦੋਂ ਫਸਲਾਂ
ਜਦ ਫਸਲਾਂ ਹੋ ਗਈਆਂ, ਉਹ ਖਾਣ ਛੱਡਣੇ।
ਉਹ ਖਾਣ ਛੱਡਣੇ ਆ।
ਖਾਣ ਛੱਡਣੇ ਆ, ਠੀਕ ਆ। ਉਹ ਕਣਕਾਂ ਕੁਣਕਾਂ ਇਹੀ ਖਾਊਗੇ।
ਚੀਮੇ ਨੇ ਆਪਣੇ ਤੇ ਗਾਣਾ ਗਾਇਆ ਵਾ, ਉਹ ਗਾਣਾ।
ਕਿਹੜਾ?
ਮੱਝੀਆਂ ਚਰਾਉਂਦਾ ਜਿਹੜਾ। ਆਪਣਾ ਹੀ ਅੰਦਾਜ਼ ਉਹਨਾਂ ਦਾ ਹੀ ਆ ਸਾਰਾ ਕੁਝ।
ਨਹੀਂ, ਸੀਨ ਕਿਆ ਹੈ ਪਸ਼ੂਆਂ ਦਾ? ਅਵਾਰਾ ਕਾਹਲੇ ਫੜਦੇ ਤੁਸੀਂ?
ਹਾਂਜੀ ਭਾਜੀ, ਕਿੱਥੇ ਘੁੰਮਦੀਆਂ ਗਾਈਆਂ?
ਆ ਗਿਆ।
ਹੈਂ?
ਆ ਗਿਆ, ਆ ਗਿਆ।
ਆ ਗਿਆ ਭਾਜੀ, ਆ ਗਿਆ। ਆ ਗਿਆ, ਆ ਗਿਆ, ਆ ਗਿਆ। ਮੋੜੋ ਗੱਡੀਆਂ, ਦੋ ਗਾਈਆਂ ਘੁੰਮਦੀਆਂ ਉੱਥੇ।
ਇਹ ਚੱਕ ਲਿਆਓ, ਇਹ ਚੱਕ ਲਿਆ ਜਾ ਕੇ।
ਦੁੱਧ ਆ ਤੇ ਹੈਗੇ, ਦੁੱਧ ਵਧਾ ਲਵਾਂਗੇ ਟੀਕਾ ਟੂਕਾ ਲਾ ਕੇ।
ਨਹੀਂ, ਸਾਡੀ ਬੇਇੱਜ਼ਤੀ ਬਹੁਤ ਕਰਦਾ ਇਹ ਘਰੇ ਪਸ਼ੂਆਂ ਦੀ ਆ ਕੇ ਨਾ।
ਆਪ ਦੇਖ ਕਿੱਦਾਂ ਲਬੇਰੀਆਂ।
ਆਪ ਦੇਖ ਲੈ ਕਿੱਦਾਂ।
ਲਬੇਰੀਆਂ।
ਲਬੇਰੀਆਂ।
ਬਛੇਰੀ ਪਾਲਿਓ, ਬਾਹਰੋਂ ਇੰਪੋਰਟ ਕਰਾਇਓ ਬੁੜਿਆ, ਬਕਵਾਸ ਕਰਦਾ।
ਲਬੇਰੀਆਂ ਦੇਖ ਲਓ।
ਕੁਛ ਨਹੀਂ, ਇਹਦੀਆਂ ਵੀ ਗੱਲਾਂ ਹੀ ਆ, ਇਹਦੀਆਂ ਗੱਲਾਂ ਹੀ ਆ ਬਸ।
ਲਾਇਸੈਂਸ ਦਾ ਵੀ ਫੋਨ ਆ ਗਿਆ ਵਿੱਚ। ਇਹ ਹੁਣ ਚੱਕਣਾ ਬਾਕੀ। ਹੋ ਜਾ ਮੋਹਰ ਨੂੰ। ਸੋਏ ਕਵੱਲਾ ਕਾਲਾ ਰੰਗ ਲਾ ਕੇ ਆਇਆ ਮੂੰਹ ਨੂੰ ਅੱਜ। ਦਾੜ੍ਹੀ ਤਾਂ ਉਦਾਂ ਪਤਾ ਹੀ ਆ ਸਾਰਿਆਂ ਨੂੰ ਵੀ ਚਿੱਟੀ ਆ। ਆ ਗਏ ਆ।
ਆ ਗਏ ਆ, ਦਾੜ੍ਹੀ ਕਾਲੀ ਕਰਕੇ।
ਆ ਦੇ, ਆ ਦੇ ਲੈਵਲ, ਆ ਦੇ। ਆ ਲੈਵਲ, ਆ ਦੇ। ਆ ਦੇ। ਦੇਖੋ ਪੁੱਤ ਉਧਰ। ਬਹੁਤ ਦੂਰ ਆਇਆ। ਆ ਚਾਚਾ ਹੈ ਨਾਲ, ਨਾਲ ਤਾਇਆ ਆ, ਦਾੜ੍ਹੀ ਰੰਗ ਕੇ ਆਇਆ। ਜਾ ਪੁੱਤ, ਚਾਚਾ ਆ।
ਆ ਜਾ। ਖਾ ਨਾ ਜਾਈਂ ਬਸ, ਆ ਜਾ।
ਆਇਆ, ਆਇਆ।
ਉਹ ਪਿੱਛੇ ਤਾਇਆ।
ਉਹ ਦੇ ਤਾਇਆ, ਦਾੜ੍ਹੀ ਰੰਗ ਕੇ ਆਇਆ ਤੇਰੇ ਨਾ ਰੰਗ ਚਾੜ੍ਹ ਜਾਵੇ।
ਜਿਹੜਾ। ਤਾਇਆ ਦਾੜ੍ਹੀ ਰੰਗ ਕੇ ਆਇਆ।
ਤੈਨੂੰ ਨਾ ਬਰਾਊਨ ਰੰਗੀ ਜੀ ਕਰ ਜਾਵੇ। Black and white.
ਬਚ ਕੇ, ਬਚ ਕੇ ਰਹਿ।
ਆ ਦੇ ਲੈਵਲ।
ਬਚ ਕੇ।
ਆ ਦੇ। ਚੜ੍ਹ ਗਏ ਚਾਚੇ ਦੇ। ਚੜ੍ਹ ਗਏ, ਚੜ੍ਹ ਗਏ, ਚੜ੍ਹ ਗਏ ਚਾਚੇ ਦੇ, ਚੜ੍ਹ ਗਏ ਚਾਚੇ ਦੇ। ਆ ਦੇ ਚਾਚਾ।
ਆ ਜਾ। ਰਿਸ਼ਤੇ ਵੀ ਕਰਾਉਂਦਾ ਇਹ।
ਮੈਂ ਕਿਹਾ ਰਿਸ਼ਤਾ ਰੁਸ਼ਤਾ ਵੀ ਕਰਾ ਦਿੰਦਾ ਮੁੰਡਾ, ਜੋ ਕਿਸੇ ਭਰਾ ਨੇ।
ਹਾਂ, ਦੇ ਦੇ ਮਾੜਾ ਜਿਹਾ, ਚੱਲ ਇਹਦੀ ਮਸ਼ਹੂਰੀ ਕਰ ਦਿੰਦੇ ਆ।
ਜੇ ਕਿਸੇ ਵੀ ਕੋਈ ਭਰਾ ਸਾਡਾ ਵਿਆਹ ਤੋਂ ਰਹਿ ਗਿਆ ਆ,
ਹਾਂ, ਤੇ ਸਾਡੇ ਨਾਲ ਕੰਟੈਕਟ ਕਰੇ।
ਹੈਂ?
ਹਾਂ, ਮੁੰਦੀ ਜ਼ਰੂਰ ਲੈਣੀ ਅਸੀਂ।
ਮੁੰਦੀ ਨਹੀਂ, ਕੜਾ ਲਵਾਂਗੇ। ਤੇ ਮੇਰਾ ਭਰਾ ਇਹਨਾਂ ਕੰਟੈਕਟ ਕਰੋ ਤੇ ਇਹਦਾ ਨੰਬਰ ਵੀ ਅਸੀਂ ਤੁਹਾਨੂੰ ਦੇਵਾਂਗੇ।
ਕੜਾ ਵੀ ਦੱਸ ਦੇ ਕਾਹਦਾ ਸਰਬ
ਪਰ ਇਹਨਾਂ ਕਰਿਓ ਕੰਟੈਕਟ, ਸਿਆਣਾ ਬਿਆਣਾ ਬੰਦਾ ਕਰਿਓ, ਬੁੜੀਆਂ ਬੜੀਆਂ ਨਾ ਕਰਿਓ, ਇੱਕ ਮਸਟੰਡਾ ਆ।
ਮਸਟੰਡਾ ਆ, ਇਹਦਾ ਪਤਾ ਕੁਝ ਨਹੀਂ ਕਿਆ ਕਰਨਾ।
ਮਸਟੰਡਾ ਬੁੱਢਾ ਇਹ, ਮਸਟੰਡਾ ਬੁੱਢਾ।
ਕਾਂਡੀ ਹੈ ਇਹ।
ਨਹੀਂ, ਨਹੀਂ।
ਨਹੀਂ, ਨਹੀਂ, ਉਦਾਂ ਦਾ ਮੁੰਡਾ ਪੂਰਾ ਘੈਂਟ ਹੈ, ਖੜ ਕੇ ਦਿਖਾ ਲੁਕਿੰਗ। ਲੱਕ ਤੋਂ ਥੋੜਾ ਜਿਹਾ ਵੀਕ ਆ।
ਉਹ ਚੀਜ਼ ਲੱਗਦਾ ਇਹਦੇ ਨਾਲ। ਉਹਦੇ ਵਰਗਾ।
ਉਹ ਸੁੰਦਰਾ ਹੈ ਸਾਡੀ। ਸੁੰਦਰਾ, ਸੁੰਦਰਾ, ਇਹ ਸੁੰਦਰਾ, ਸੁੰਦਰਾ।
ਸੁਣਦੀ ਨਹੀਂ।
ਕੀ ਚੱਕਰ ਹੈ? ਬੇਇੱਜ਼ਤੀ ਕਰ।
ਚੱਕਰ ਨੂੰ ਕੀ ਆ, ਸੁਣਦੀ ਨਹੀਂ ਹੈਗੀ ਉਹ
ਵਿਚਾਰੀ।
ਸੁੰਦਰਾ।
ਉਹ ਦੋਨੋਂ ਹੀ ਆ।
ਸੁੰਦਰਾ, ਸੁੰਦਰਾ। ਇਹ ਆਪਣੀ ਸੁੰਦਰਾ ਹੈ, ਆਪਣੀ ਰਾਣੋ ਆ। ਆ ਗਿਆ ਫੜ ਕੇ। ਆ ਜਾ ਛੇਤੀ, ਮੈਨੂੰ ਸਨੈਪਚੈਟ ਉਹ ਦੂਆ ਪਾ ਦੇ। ਚਾਚਾ ਆਇਆ ਪੁੱਤ। ਚਾਚੇ ਆਏ ਵਾ ਜੇ, ਇੱਕ ਤਾਇਆ ਆਇਆ, ਬੁੜਾ ਤਾਇਆ। ਬੱਲੇ ਬੁੜਾ ਹੋਇਆ। ਅੱਜ ਨਹਾਣਾ ਇਹਨੂੰ।
ਹਾਂ। ਕਿਹਦਾ ਫੋਨ? ਓ ਹੈਲੋ।
ਬਾਹਰ ਨੀ ਨਿਕਲੀ ਬਾੜੇ ਤੋਂ ਓਏ।
ਓ ਫੇਰ ਨਾ ਕਹੀਂ ਵੱਢਿਆ ਗਿਆ ਪਿੰਡ ਚੋਂ।
ਪਤਾ ਨਹੀਂ ਕਿਹੜੀ ਆ ਜਿਹੜੀ ਅੰਨ੍ਹੀ ਹੋਈ ਜਿਹੜੀ ਤੈਨੂੰ ਫੋਨ ਕਰਦੀ ਆ। ਇਹ ਆਸ਼ਕੀ ਕਰਨ ਨੂੰ ਨਹੀਂ ਹਟਦਾ ਬੱਬਾ ਨਾ।
ਹਟਦਾ, ਇਹਦਾ ਤਲਾਕ ਕਰਵਾ ਦਈਏ।
ਕਰਾ ਦਿੰਦਾ, ਹੁਣ ਕਰਾਣਾ।
ਹੈਗਾ ਵਕੀਲ ਹੱਥ 'ਚ ਕੋਈ?
ਹੈਗਾ, ਹੈਗਾ।
ਜਾਂ ਇੰਨੇ ਮਾੜੇ ਚੰਡੀਗੜ੍ਹ।
ਨਾਲੇ ਵਕੀਲ ਵੀ ਉਹ ਲੇਡੀਜ਼ ਹੀ ਆ।
ਲੇਡੀਜ਼ ਆ? ਥੱਪੜ ਪਾ ਭੈਣੇ ਇਹਦੇ
ਪੱਕਾ ਪਹਿਲਾਂ। ਸਟੈਂਪ, ਪੱਕੀ ਸਟੈਂਪ। ਏ, ਤੂੰ ਟਕਾ ਮੂੰਹ ਕਿੱਥੋਂ ਖਾਈ ਤੂੰ?
ਗਿਟਕਾਂ ਖਾਂਦੀ ਆ।
ਨਹੀਂ ਆ।
ਕੱਢ ਨਹੀਂ।
ਮੂੰਹ ਕੀ ਪਾ ਲਿਆ ਮੂੰਹ ਚ? ਗਲ ਚ ਪਾ ਜੂ। ਕੱਢ ਮੂੰਹ ਚੋਂ। ਕਿੱਥੋਂ ਲੈ ਕੇ ਆਈ ਟਕਾ ਨੂੰ?
ਤੇ ਮੂੰਹ ਕਿੱਦਾਂ ਕੀਤਾ?
ਨੀਂਦ ਆਈ ਹੋਈ ਹੁਣ।
ਨੀਂਦ ਆਈ, ਉਹ ਸੌਂਦੀ ਸੀ ਮੇਰੇ ਕੋਲ।
ਸੁਲਾ ਦਿੰਦੇ ਆ, ਵਧੀਆ ਬੈੱਡ ਤੇ ਸੁਲਾਵਾਂਗੇ, ਉੱਦਾਂ ਥੋੜੀ ਥੋੜੀ।
ਹਾਂ। ਆਪ ਥੱਲੇ ਪੈਂਦਾ ਤੂੰ।
ਨਲਕੇ ਚੋਂ ਪਹਿਲਾਂ।
ਆਪ ਤੈਨੂੰ ਘਰ ਦੇ ਥੱਲੇ ਪਾਉਂਦੇ ਆ।
ਨਲਕੇ ਆ, ਪਾਣੀ ਵੀ ਥੱਲੇ ਕਿਉਂ ਸਾਡੇ ਪਿੰਡਾਂ ਦੇ, ਹੁਣ ਕਿਆ ਕਰੀਏ?
ਨਲਕਾ ਚੱਲਦਾ?
ਨਲਕਾ ਚੱਲਦਾ, ਦੇਖ ਲੈ, ਇਹ ਪੁਰਾਣੇ ਰਿਵਾਜ।
ਦੇਖਾਂ, ਨਲਕਾ ਚੱਲਦਾ। ਬੱਲੇ, ਇੰਨਾ ਪਾਣੀ ਆਉਂਦਾ। ਵਾਓ।
ਪਲੇਟਾਂ ਕਿੱਥੋਂ ਲੈ ਕੇ ਆਇਆ?
ਲੋ ਬਈ ਪਾਰਟੀ, ਮਨੂ ਨੇ ਸੇਵਾ ਕਰਦਾ ਮਨੂ ਸਾਡੀ।
ਆ ਲਓ ਜੀ।
ਭੱਲੇ।
ਭੱਲੇ ਹੀ ਆ ਸਾਡੇ ਹੁਣ ਇੱਥੇ, KFC ਤਾਂ ਹੈ ਨਹੀਂ ਲਾਗੇ ਸ਼ਾਗੇ, ਕਿਉਂਕਿ ਪਿੰਡ ਸਾਡਾ ਪੈ ਜਾਂਦਾ ਤਾਰ ਦੇ ਨਾਲ।
ਇਹ ਤਾਂ ਹੈ।
ਕਰੰਟ ਵਾਲੀ ਤਾਰ ਦੇ ਨਾਲ।
ਮਾਮਾ ਗਿੱਲੀਆਂ ਲੈ ਆਏ ਆ।
ਧੋ ਕੇ ਲੈ ਕੇ ਆਇਆ ਹੁਣ। ਹਨਾ? ਆ ਲੈ ਭੱਲਾ ਖਾ ਲੈ, ਆ ਜਾ। ਲੈ।
ਉਹ ਆਪ ਤਾਂ ਖਾ ਲਾ, ਤੈਨੂੰ ਮਿਲਦੇ ਨਹੀਂ। ਲੈ ਪਾ ਇੱਧਰ ਤੂੰ।
ਹਾਂ, ਕੀ ਹੈ, ਸੁੰਦਰਾ ਨੂੰ ਨਹੀਂ ਕੁਝ ਵੀ ਕਹਿਣਾ ਪੁੱਤ? ਸੁੰਦਰਾ ਨੂੰ ਪੈਂਦੀ ਹੈ।
ਪਾ ਦੇ, ਪਾ ਦੇ।
ਆ ਲਓ ਜੀ ਭੱਲੇ, ਕਰਾ ਦੇ ਭੱਲੇ, ਤਾਜ਼ੇ ਭੱਲੇ।
ਥੱਲੇ ਸਿੱਟ ਲੈ।
ਹੈਗਾ ਭੱਲਾ ਏਦਾਂ ਦਾ ਤੁਹਾਡੇ ਏਰੀਏ 'ਚ ਕਿਤੇ?
ਨਾ, ਤੁਹਾਡੇ ਹੀ ਆ, ਲੈ। ਇਹ ਵੀ ਥੱਲੇ ਸਿੱਟ ਲੈਣਾ।
ਯਾਰ ਤੂੰ ਕਰਕੇ ਕੀ ਲੈ ਕੇ ਆਇਆ? ਮੈਂ ਤਾਂ ਸਮਝ ਲਿਆ, ਕੌਲੀਆਂ ਕਿਹਾ ਸੀ ਤੈਨੂੰ ਲਿਆਉਣ ਨੂੰ। ਆਹ ਬੱਠਲ ਚ ਖਾ।
ਉਹ ਬੁੱਢੇ ਨੂੰ ਪਾ ਦੇ ਬੱਠਲ 'ਚ।
ਫੜ ਤਾਂ ਸਹੀ Gogo ਪਲੇਟਾਂ।
ਬੇ ਭੱਲੇ ਗਲਾ ਤੇ ਖਾ ਤਾਂ ਲੈ, ਭੁੱਖੇ ਸੀ, ਹੁਣ ਖਾਣੇ ਸੀ।
ਖਾ ਪੀ ਕੇ ਢੂਹੇ ਤੇ ਲੱਤ ਮਾਰਨ ਲੱਗ
ਯਾਰ ਬੇ ਗਲਾ ਤੇ।
ਬੇਹ ਤਾਂ ਸੀਗੇ।
ਫੇ?
ਤੁਸੀਂ ਮੰਜਾ ਜਿਹੜਾ ਲਬੇੜਿਆ।
ਉਹ ਤੂੰ ਲਬੇੜਿਆ, ਅਸੀਂ ਥੋੜੀ ਲਬੇੜਿਆ। ਆ ਹੁਣ।
ਬੁੜ੍ਹਾ ਮੇਰਾ ਸੌਂਦਾ ਇੱਥੇ, ਡੈਡੀ ਮੇਰਾ।
ਆ ਦੱਸ, ਆ ਸ਼ੈ ਕੀ ਆ, ਕਿਹਦੇ, ਕੌਣ ਝੂਟਦਾ?
ਡੈਡੀ ਇਹਦਾ।
ਇਹ ਡੈਡੀ ਦੇ ਲਵਾਏ ਆ।
ਡੈਡੀ ਗੱਲ।
ਡੈਡੀ ਯੋਗਾ ਕਰਦਾ ਨਾ।
ਰਾਮਦੇਵ ਵਾਂਗੂ, ਬਾਬਾ ਰਾਮਦੇਵ।
ਮੈਂ ਘਰੇ ਆਪ ਝੂਟਦਾ।
ਆਪ ਨਹੀਂ, ਬਾਪੂ ਹੈ ਨਾ ਰਾਮਦੇਵ।
ਬਾਪੂ ਐਥਲੀਟ, ਬਾਪੂ ਐਥਲੀਟ ਵਾ?
ਨਹੀਂ, ਬਾਪੂ ਰਾਮਦੇਵ ਬਣਦਾ, ਬਾਬਾ ਰਾਮਦੇਵ।
ਹੈਂ? ਬਾਪੂ ਐਥਲੀਟ ਆ?
ਘੁਲਣਾ ਬਾਪੂ ਨਾਲ?
ਇਹਨੇ ਉੱਤੋਂ ਵੀ ਹਾਰ ਜਾਣਾ।
ਦੇਖ ਲੈ, ਜੇ ਘੁਲਣਾ ਤੇ ਹੁਣੇ ਸੱਦ ਲੈਂਦੇ ਆ। ਇੱਥੇ ਤੂੜੀ 'ਚ ਸਿਰ ਫਸਾਉਣਾ ਪੈਣਾ।
ਅਗਲੀ ਵਾਰ।
ਇੱਥੇ ਮਾਰਦਾ ਲਿਆ ਲਿਆ ਕੇ। ਦੇਖ ਲੈ, ਤੂੜੀ ਉਹਨੇ ਕਿੱਦਾਂ ਰੱਖੀਆਂ ਤੰਗਲੀਆਂ ਤੁੰਗਲੀਆਂ। ਦੇਖ ਲੈ ਕਿੱਥੇ ਘੁਲਣਾ ਦੱਸ।
ਨਹੀਂ, ਮੇਰੀ ਗੱਲ ਤਾਂ ਸੁਣ। ਤੂੜੀ ਤੂੜੀ ਹਜੇ ਸਾਰੀ ਪਈ ਆ, ਪਸ਼ੂ ਨੂੰ ਕੀ ਭਾਨੇ?
ਓਏ, ਇਹ ਤਾਂ ਫਿਰ ਡਿਜੀਟਲ ਆਉਂਦਾ ਸਾਰਾ ਕੁਝ।
ਕਿਆ ਡਿਜੀ?
ਓਏ, ਮੰਗਾ ਕੇ ਉਹ ਦੂਜਾ।
ਕਿਆ? ਉਹ ਚਾਰਾ ਮੰਗਾਓ, ਮਹਿੰਗਾ ਚਾਰਾ ਮੰਗਾ ਕੇ ਦੋ।
ਆਰਡਰ ਤੇ ਪੱਠੇ ਜਿਹੜੇ ਹੁੰਦੇ ਆ।
ਇਨਫਲੂਐਂਸਰ ਦੇ ਜਿਹੜੇ ਉਹ ਪਸ਼ੂ ਆਏ, ਇਨਫਲੂਐਂਸਰ ਦੇ ਰੱਖਿਓ ਬੱਚੇ ਹੀ ਆ, ਇਹ ਕੀ ਚੱਕਰ ਵਾ?
ਓਏ ਮਾਮਾ, ਹੁਣ ਤੁਹਾਨੂੰ ਕੀ ਰਾਜ ਦੀਆਂ ਗੱਲਾਂ ਦੱਸਣੀਆਂ।
ਲੋਕ ਮਾਮਾ ਬੱਛੀਆਂ ਪਾਲੇ, ਤੂੰ ਬੱਚੇ ਪਾਲਿਓ।
ਤੇ ਇਹੀ ਤਾਂ ਮਾਮਾ ਚੀਜ਼ ਹੈ।
<laughs> ਕਿਆ
ਦੁਨੀਆ ਤੋਂ ਵੱਖਰਾ ਆ।
ਬੱਛੀਆਂ ਸਾਰੇ ਪਾਲਦੇ ਨੇ, ਬੱਚੇ ਪਾਲੇ ਵਾ।
ਜਿੰਨੇ, ਮੈਂ ਤੁਹਾਨੂੰ ਦੱਸ ਦਿੰਦਾ, ਜਿੰਨੇ ਪੰਜਾਬ 'ਚ ਅਵਾਰਾ ਪਸ਼ੂ ਆ, ਉਹ ਇਹਦੇ ਛੱਡੇ ਹੋ ਆ।
ਸਾਰੇ
ਇਹੀ ਛੱਡਦਾ ਹੈ, ਬੱਚੇ ਪਾਲਦਾ, ਬੱਚੇ ਇਹ ਛੱਡੀ ਜਾਂਦਾ ਸਾਰਾ ਬਣਾ ਬਣਾ ਕੇ। ਆ ਜਿਹੜਾ ਕੇਸ ਜਿਹੜਾ ਵੀ ਆਂਦਾ ਐਕਸੀਡੈਂਟ ਵਾਲਾ, ਉਹ ਇਹਦੇ ਸਿਰ ਪਾਓ, ਇਹਦੇ ਸਿਰ ਪਾਓ ਜਿਹੜਾ ਵੀ ਐਕਸੀਡੈਂਟਲ ਕੇਸ ਆਂਦਾ।
ਪੱਤਰ ਤੁਹਾਡੇ ਸਾਹਮਣੇ ਆੜੀਆਂ ਕਰਦੀ ਹੈ। ਤੁਰ ਕੇ ਜਾ, ਤੁਰ ਕੇ।
ਪਿੱਛੇ ਕੌਣ ਆ?
ਪਿੱਛੇ ਕੌਣ ਹੈ?
ਖੁੱਲ੍ਹੀ ਛੱਡ ਦੋ ਮਾੜੀ ਜੀ। ਕੋਈ ਸੱਚੀ ਨਾ ਛੱਡ ਦੇਈਂ। ਉਹ ਚੱਲ ਕੇ, ਚੱਲ ਕੇ। ਉਹ ਕਿੱਦਾਂ ਗਿਆ? ਉਹ।
ਚਲ ਗਈ, ਚਲ ਗਈ ਏ।
ਆ ਗਈ, ਆ ਗਈ, ਆ ਗਈ। ਫੜ ਲਾ, ਫੜ ਲਾ।
ਜਾਂ ਖਾਣਾ ਨਾ ਤੁਹਾਨੂੰ ਇੱਕ ਅੱਧੇ ਨੂੰ, ਫੇਰ ਤੁਸੀਂ ਭੱਜਣਾ। ਮੈਂ ਤੈਨੂੰ ਇੱਕ ਗੱਲ ਦੱਸਦਾ, ਟੀਕਾ ਟੂਕਾ ਮੈਂ ਲਵਾ ਕੇ ਨੀ ਦੇਣਾ।
ਨੱਠ ਲਾ। ਉਹ ਤੂੰ ਕਿੱਥੇ ਨੱਠ ਗਿਆ ਸੀ? ਓਏ।
ਕਿੱਥੇ ਜਾਣਾ ਭੱਜ ਕੇ ਤੂੰ?
ਹੋਮ ਟਾਊਨ ਮਨੂ ਦੇ ਘਰ ਪਿੰਡ ਆਏ ਆ। ਮਨੂ ਦਾ ਘਰ ਬਿਲਕੁਲ ਲੇਕ ਦੇ ਕਿਨਾਰੇ ਆ। ਵਿਊ ਬੜਾ ਘੈਂਟ ਆ। ਜਰੂਰ ਜਰੂਰ ਵਿਜ਼ਿਟ ਕਰੋ ਆ ਕੇ।
ਦਿਖਾ ਦੇ।
ਆ ਦੇ।
ਜੇ ਕਿਸੇ ਛਾਲ ਛੂਲ ਮਾਰਨੀ, ਪਹੁੰਚ ਸਕਦਾ ਸਾਡੇ ਕੋਲ।
ਬੁੱਢੇ ਨੇ ਛਾਲ ਇੱਥੇ ਮਾਰਨੀ, ਜਿੱਦਣ ਇਹਦੇ ਘਰੇ ਰਫੜ ਪੈ ਗਿਆ ਆਸ਼ਕੀ ਦਾ, ਇੱਥੇ ਛਾਲ ਮਾਰੂਗਾ।
ਸਾਡੇ ਪਿੰਡ ਨਹੀਂ ਮਰਨਾ, ਮੈਂ ਤੈਨੂੰ ਹੁਣ ਦੱਸਦਾ, ਆਸ਼ਕੀਆਂ ਆਸ਼ਕੀਆਂ ਛੱਡਦੇ ਹੋਣੇ। ਪਿਆਰ 'ਚ ਜਿਹੜਾ ਤੂੰ ਅੰਨ੍ਹਾ ਹੋਇਆ ਨਾ।
ਪਿਆਰ ਚ ਅੰਨ੍ਹਾ ਹੋਇਆ।
ਪਿਆਰ ਚ ਇੰਨਾ ਬੰਦਾ ਅੰਨ੍ਹਾ ਕਿ ਉੱਥੇ ਕੁੱਤੀ ਦੇ ਕੋਲੋਂ ਲੰਘ ਗਿਆ।
ਕੌਣ ਇਹ?
ਸਾਰਾ ਪਿੰਡ ਡਰਦਾ ਕੁੱਤੀ ਕੋਲੋਂ।
ਹਾਂ, ਇਹ ਕੋਲੋਂ ਲੰਘ ਗਿਆ।
ਇਹ ਕੋਲੋਂ ਲੰਘ ਗਿਆ, ਮੈਂ ਕਿਹਾ ਇੰਨਾ ਪਿਆਰ ਚ ਅੰਨ੍ਹਾ। ਅਸੀਂ ਟੀਕਾ ਟੂਕਾ ਨਹੀਂ ਲਵਾ ਕੇ ਦੇਣਾ ਤੈਨੂੰ, ਹੁਣ ਦੱਸ ਦਿੰਨੇ।
ਟੀਕੇ ਲੱਗਣੇ ਨਹੀਂ ਇਹਦੇ, ਚੜ੍ਹਾਈ ਕਰਨਾ ਇਹਨੇ।
ਧਿਆਨ ਨਹੀਂ ਮਾਰਿਆ ਮੈਂ ਥੱਲੇ। ਓਦਾਂ ਬਚਾਇਆ ਸਾਰੇ ਇਹਦਾ।
ਤੇਰੇ ਵਰਗਾ।
ਤੇਰੇ ਵਰਗਾ ਹੀ ਆ। ਤੇਰੇ ਵਰਗਾ ਹੀ ਆ।
ਆਹੋ। ਆ ਜਾ ਸੰਦੀਪ, ਸੰਦੀਪ।
ਖੇਡ ਲੋ, ਖੇਡ ਲੋ, ਖੇਡ ਲੋ।
ਹੋ ਚੱਲ ਗਈ। ਫੜ ਲਾ ਹੁਣ। ਲੈ।
ਕੁੰਡਾ ਭੇੜ ਦੇ, ਕੁੰਡਾ ਭੇੜ ਦੇ, ਕੁੰਡਾ ਭੇੜ ਦੇ।
ਹੁਣ ਇੱਥੋਂ ਕਿੱਦਾਂ ਜਾਊਂਗਾ?
ਆ ਜਾ, ਆ ਜਾ, ਕੁੱਡ।
ਕਿੱਦਾਂ ਫੜੂੰਗਾ ਹੁਣ? ਤਾਰ ਵਾ ਇੱਧਰ। ਆ ਜਾ ਰਾਣੋ, ਆ ਜਾ ਰਾਣੋ। ਓ ਆ ਜਾ। ਹੁਣ ਕਿੱਦਾਂ ਹੋਊਗੀ, ਹੁਣ ਕਿੱਦਾਂ ਹੋਊਗੀ?
ਵੜੋ ਟੋਭੇ 'ਚ, ਵਲੌਗ ਬਣਾਈ ਜਾਂਦੇ, ਵੜੋ ਟੋਭੇ 'ਚ ਹੁਣ।
ਨਹੀਂ, ਅਸੀਂ ਕਿੱਦਾਂ ਵੜ ਲਈਏ, ਤੇਰਾ ਪਿੰਡ ਵਾ। ਅਸੀਂ ਸੰਦੀਪ ਚੱਲੀਏ ਫੇਰ ਅਸੀਂ? ਅਸੀਂ ਚੱਲਦੇ ਆਂ।
ਚੱਲੀਏ। ਇੱਥੇ ਟੋਭੇ 'ਚ ਵੜੋ, ਰਾਣੋ ਫੜਾਓ ਹੁਣ ਮੈਨੂੰ। ਪੁੱਤ ਆ ਜਾ ਓਏ।
ਤੇ ਨਹੀਂ, ਚੰਗਾ ਭਰਾ, ਰਾਣੋ ਨੂੰ ਕੱਢ ਲਈਂ ਉੱਥੋਂ।
ਕੱਢ ਕੋਲ ਨਹੀਂ, ਨਹੀਂ, ਆ ਜਾ ਬਾਹਰ ਆ ਜਾ, ਤੇਰੀ ਮੈਂ ਲੱਤ ਤੋੜ ਦੇਣੀ ਆ, ਆ ਜਾ।
ਅਸੀਂ ਚੱਲੀਏ।
ਚੱਲ ਆ ਜਾ।
ਓ ਸੰਦੀਪ ਚੱਲ, ਮਾਰ ਸੈਲਫ ਗੱਡੀ ਦੀ।
ਏ, ਆ ਜਾ, ਆ ਜਾ।
ਉਹ ਤੇ ਨਜ਼ਾਰਾ ਲੈਂਦੀ ਵਿਊ ਦਾ।
ਆ ਜਾ, ਵਿਊ ਦਾ ਗੋਤਾ ਨਾ ਖਾ ਲਈਂ ਟੋਭੇ 'ਚ।
ਓ ਆ ਜਾ। ਮਿੰਨਤ ਹੀ ਆ ਕਿ ਪਿੰਡ ਨੂੰ ਜਾਣਾ, ਪੱਠੇ, ਪਸ਼ੂਆਂ ਨੂੰ ਪੱਠੇ ਪਾਣੇ, ਪੱਠੇ। ਮਨੂ ਭਾ,
ਚੰਗਾ।
ਭਰਾਵਾ, ਗੋਤਾ ਖਾ ਲੈਣਾ।
ਅਸੀਂ ਚੱਲਦੇ ਆਂ।
ਨਹੀਂ, ਮੈਂ ਇੱਧਰੋਂ
ਆ ਗਏ ਆ।
ਚੱਲੇ ਆਂ ਅਸੀਂ।
ਆ ਗਏ ਆ।
ਚੱਲੇ ਆਂ।
ਚੱਲੇ ਨਹੀਂ, ਰਾਣੋ ਫੜਾਓ ਨਾਲ। ਏ, ਆ ਜਾ। ਤੋਏ, ਤੋਏ, ਤੋਏ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਚੰਗਾ ਜੀ, ਚੱਲਦੇ ਆਂ ਹੁਣ, ਮਿਲਦੇ ਆਂ ਅਗਲੇ ਵਲੌਗ 'ਚ। ਵਲੌਗ ਕਿੱਦਾਂ ਦਾ ਲੱਗਾ, ਫੀਡਬੈਕ ਜ਼ਰੂਰ ਦਿਆ ਕਰੋ, ਕੋਈ ਕਮੀ ਪੇਸ਼ੀ ਦੱਸ ਦਿਆ ਕਰੋ, ਬਾਕੀ ਪੂਰੀ ਕਰਿਆ ਕਰਾਂਗੇ ਕਮੀ ਪੇਸ਼ੀ। ਪਿਆਰ ਕਰੋ, ਸਪੋਰਟ ਕਰੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ।
ਬਾਕੀ ਅਗਲੇ ਵਲੌਗ 'ਚ ਆ ਗਏ ਆਂ।
ਸਬਸਕ੍ਰਾਈਬ ਕਰਿਆ ਕਰੋ।
ਆ ਗਏ।
ਆ ਗਏ ਆਂ।
ਅਗਲੇ ਵਲੌਗ 'ਚ ਆ ਗਏ ਆਂ।
ਆ ਗਏ, ਆ ਗਏ। ਆ ਲੈਵਲ। ਚੰਗਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਲਵ you ਆ।